ਹੈਲੋ ਫਰੈਂਡਸ, ਅੱਜ ਰਜਵੰਤ ਕੌਰ ਦੀ ਬਹੁਤ ਹੀ ਸੋਹਣੀ ਕਹਾਣੀ ਸਕੂਨ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਕੇਸਰੋ ਮੰਜੇ ਤੇ ਪਈ ਪਾਸੇ ਮਾਰ ਰਹੀ ਸੀ। ਨੀਂਦ ਉਸ ਦੀਆਂ ਅੱਖਾਂ ਤੋਂ ਕੋਹਾਂ ਦੂਰ ਸੀ। ਦਿਨ ਭਰ ਹੱਡ ਤੋੜ ਮਿਹਨਤ ਕਰਨ ਤੋਂ ਬਾਅਦ ਵੀ ਨੀਂਦ ਗਾਇਬ ਸੀ। ਉਸ ਦਾ ਸਕੂਨ ਖਤਮ ਹੋ ਗਿਆ ਸੀ। ਬਹੁਤ ਦਿਨਾਂ ਤੋਂ ਉਸ ਦਾ ਇਹੀ ਹਾਲ ਸੀ, ਜਿਵੇਂ ਉਸ ਦਾ ਦਿਮਾਗ ਫਟ ਰਿਹਾ ਹੋਵੇ। ਕਦੇ ਉਹ ਨਾਲ ਪਏ ਕੇਸਰ ਨੂੰ ਮਨ ਹੀ ਮਨ ਗਾਲਾਂ ਕੱਢਦੀ ਕਿ ਇਹ ਮਰਦ ਨਹੀਂ ਸਮਝ ਸਕਦੇ ਕਦੇ ਵੀ ਔਰਤ ਦੀ ਤਕਲੀਫ ਨੂੰ। ਇਹਨਾਂ ਨੂੰ ਲੱਗਦਾ ਹੈ ਔਰਤ ਹੱਡ ਮਾਸ ਦੀ ਨਹੀਂ, ਬਸ ਕੋਈ ਚੀਜ਼ ਹੈ ਜਿਸ ਨੂੰ ਕਦੇ ਤਕਲੀਫ ਹੋ ਹੀ ਨਹੀਂ ਸਕਦੀ। ਮੈਂ ਤਾਂ ਸਮਝਾ ਸਮਝਾ ਕੇ ਵੀ ਥੱਕ ਚੁੱਕੀ ਹਾਂ, ਪਰ ਕੋਈ ਅਸਰ ਨਹੀਂ। ਪਹਿਲਾਂ ਮਾਂ ਤੋਂ ਡਰਦਾ ਸੀ ਤੇ ਹੁਣ ਇਸ ਨੂੰ ਦਿਹਾੜੀ ਟੁੱਟਣ ਦਾ ਡਰ ਹੈ। ਤੇ ਉਸ ਤੋਂ ਪਹਿਲਾਂ ਪਏ ਪਏ ਉਸ ਨੂੰ ਉਹ ਦਿਨ ਯਾਦ ਆਉਂਦਾ ਹੈ ਜਦੋਂ ਉਸਨੇ ਕੇਸਰ ਨਾਲ ਦਿਹਾੜੀ ਤੇ ਜਾਣ ਦੀ ਗੱਲ ਕੀਤੀ ਸੀ। ਪਹਿਲਾਂ ਤਾਂ ਉਸਨੇ ਬਿਲਕੁਲ ਹੀ ਮਨਾ ਕਰ ਦਿੱਤਾ ਸੀ, ਪਰ ਜਦੋਂ ਉਸਨੇ ਕੇਸਰ ਨੂੰ ਪਿਆਰ ਨਾਲ ਸਮਝਾਇਆ ਕਿ ਦੋ ਜਣਿਆਂ ਦੀ ਕਮਾਈ ਨਾਲ ਆਪਾਂ ਵਧੀਆ ਖਾ ਪੀ ਸਕਾਂਗੇ, ਤਾਂ ਉਸਨੇ ਟਾਲਣ ਲਈ ਕਿਹਾ ਕਿ ਤੂੰ ਬੇਬੇ ਨੂੰ ਪੁੱਛ ਲੈ। ਜਦੋਂ ਬੇਬੇ ਨੂੰ ਪੁੱਛਿਆ ਤਾਂ ਘਰ ਵਿੱਚ ਮਹਾਭਾਰਤ ਹੀ ਹੋ ਗਿਆ ਸੀ। ਕੇਸਰ ਦੀ ਮਾਂ ਉੱਚੀ ਉੱਚੀ ਆਖ ਰਹੀ ਸੀ, ਕੀ ਹੋਇਆ ਅਸੀਂ ਗਰੀਬ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਔਰਤ ਦੀ ਕਮਾਈ ਖਾਵਾਂਗੇ। ਕੋਈ ਨਾ, ਫਿਰ ਕੀ ਹੋਇਆ, ਇੱਕ ਟਾਈਮ ਰੋਟੀ ਨਹੀਂ ਖਾਵਾਂਗੇ, ਪਰ ਘਰ ਦੀ ਨੂੰਹ ਬਾਹਰ ਕੰਮ ਕਰਨ ਨਹੀਂ ਜਾਵੇਗੀ। ਚਾਰ ਜਵਾਕ ਨੇ, ਇਹਨਾਂ ਨੂੰ ਕੌਣ ਸਾਂਭੂ? ਫਿਰ ਕੇਸਰ ਨੇ ਵੀ ਸਾਫ਼ ਇਨਕਾਰ ਕਰ ਦਿੱਤਾ ਸੀ। ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾ ਕੇ ਉਹ ਵੀ ਕਹਿਣ ਲੱਗਾ, ਤੈਨੂੰ ਪਿੰਡ ਦੇ ਲੋਕਾਂ ਦਾ ਪਤਾ ਵੀ ਹੈ ਕਿਵੇਂ ਜਨਾਨੀਆਂ ਬਾਰੇ ਮਿਰਚ ਮਸਾਲਾ ਲਾ ਕੇ ਗੱਲਾਂ ਕਰਦੇ ਨੇ, ਅਤੇ ਮਾੜੇ ਬੰਦੇ ਦੀ ਤੀਵੀਂ ਦੀ ਤਾਂ ਉਂਝ ਹੀ ਖੈਰ ਨਹੀਂ। ਮੈਨੂੰ ਨਹੀਂ ਲੋੜ ਤੇਰੀ ਕਮਾਈ ਦੀ, ਚੁੱਪ ਕਰਕੇ ਘਰ ਬੈਠ ਤੇ ਨਿਆਣੇ ਸਾਂਭ। ਉਹ ਕੇਸਰ ਦੇ ਬਦਲੇ ਰੂਪ ਨੂੰ ਵੇਖਦੀ ਰਹੀ ਕਿ ਕਿਵੇਂ ਆਪਣੀ ਮਾਂ ਦੀ ਪੈੜ ਵਿੱਚ ਪੈਰ ਰੱਖ ਰਿਹਾ ਹੈ। ਕੇਸਰੋ ਸੱਤ ਜਮਾਤਾਂ ਪੜ੍ਹੀ ਸੀ। ਉਸ ਨੂੰ ਹੋਰ ਪੜ੍ਹਨ ਦਾ ਵੀ ਸ਼ੌਂਕ ਸੀ, ਪਰ ਘਰ ਦੀ ਗਰੀਬੀ ਨੇ ਉਸ ਨੂੰ ਪੜ੍ਹਨ ਹੀ ਨਹੀਂ ਦਿੱਤਾ। ਆਪਣੇ ਪੇਕੇ ਵੀ ਉਹ ਆਪਣੀ ਮਾਂ ਨਾਲ ਲੋਕਾਂ ਦੇ ਘਰ ਗੋਹਾ ਕੂੜਾ ਕਰਨ ਜਾਂਦੀ ਸੀ। ਉਹ ਘਰਦਿਆਂ ਤੋਂ ਚੋਰੀ-ਚੋਰੀ ਕਿਤਾਬਾਂ ਪੜ੍ਹਦੀ ਸੀ। ਉਸ ਦਾ ਸੁਪਨਾ ਸੀ ਕਿ ਪੜ੍ਹ ਲਿਖ ਕੇ ਉਹ ਨੌਕਰੀ ਕਰੇਗੀ ਅਤੇ ਆਪਣੇ ਘਰਦਿਆਂ ਦੀ ਗਰੀਬੀ ਨੂੰ ਦੂਰ ਕਰੇਗੀ। ਪਰ ਉਸਦੇ ਘਰਦਿਆਂ ਨੇ ਛੇਤੀ ਹੀ ਉਸ ਦਾ ਵਿਆਹ ਕਰ ਦਿੱਤਾ ਤੇ ਉਸ ਦਾ ਸੁਪਨਾ ਬਸ ਸੁਪਨਾ ਬਣ ਕੇ ਹੀ ਰਹਿ ਗਿਆ। ਵਿਆਹ ਤੋਂ ਬਾਅਦ ਵੀ ਗਰੀਬੀ ਨੇ ਉਸ ਦਾ ਸਾਥ ਨਾ ਛੱਡਿਆ। ਉਸ ਦੀ ਸੱਸ ਦੇ ਸੱਤ ਪੁੱਤਰ ਸੀ। ਉਸ ਦਾ ਪਤੀ ਕੇਸਰ ਸਭ ਤੋਂ ਛੋਟਾ ਸੀ। ਉਸ ਦੀ ਸੱਸ ਉਹਨਾਂ ਦੇ ਨਾਲ ਹੀ ਰਹਿੰਦੀ ਸੀ। ਉਸ ਦੇ ਬਾਕੀ ਪੁੱਤ ਉਸ ਦੇ ਮੂੰਹ ਤੇ ਪਾਣੀ ਵੀ ਨਾ ਧਰਦੇ। ਉਸ ਦਾ ਪਤੀ ਇੱਕ ਅਨਪੜ੍ਹ ਦਿਹਾੜੀਦਾਰ ਬੰਦਾ ਸੀ ਅਤੇ ਆਪਣੀ ਮਾਂ ਤੋਂ ਬਹੁਤ ਡਰਦਾ ਸੀ। ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਉਸ ਦੀ ਸੱਸ ਉਸ ਨੂੰ ਗੱਲਾਂ-ਗੱਲਾਂ ਵਿੱਚ ਸੁਣਾਇਆ ਕਰਦੀ ਕਿ ਮੇਰਾ ਤਾਂ ਪੋਤਾ ਖਿਡਾਉਣ ਨੂੰ ਦਿਲ ਕਰਦਾ ਹੈ, ਮੈਂ ਤਾਂ ਸਾਰੀ ਦਿਹਾੜੀ ਆਪਣੇ ਪੋਤੇ ਨੂੰ ਲੈ ਕੇ ਬੈਠੀ ਰਿਹਾ ਕਰੂੰ।
ਮੈਂ ਨਹੀਂ ਫਿਰ ਕੋਈ ਕੰਮ ਕਰਨਾ। ਕੇਸਰੋ ਇਹ ਸੁਣ ਨੀਵੀਂ ਪਾ ਲਿਆ ਕਰਦੀ। ਕੇਸਰੋ ਜਦੋਂ ਸਕੂਲ ਪੜ੍ਹਿਆ ਕਰਦੀ ਸੀ ਤਾਂ ਉਸਨੇ ਛੋਟਾ ਪਰਿਵਾਰ ਸੁਖੀ ਪਰਿਵਾਰ ਵਾਲੀ ਕਹਾਣੀ ਪੜ੍ਹੀ ਸੀ। ਉਹ ਵੀ ਅਕਸਰ ਸੋਚਿਆ ਕਰਦੀ ਸੀ ਕਿ ਵਿਆਹ ਤੋਂ ਬਾਅਦ ਉਹ ਸਿਰਫ ਇੱਕ ਹੀ ਬੱਚਾ ਕਰੇਗੀ, ਚਾਹੇ ਮੁੰਡਾ ਹੋਵੇ ਜਾਂ ਕੁੜੀ, ਤੇ ਉਸ ਨੂੰ ਹੀ ਵਧੀਆ ਪੜ੍ਹਾਏਗੀ। ਪਰ ਹੁਣ ਆਪਣੀ ਸੱਸ ਦੀਆਂ ਗੱਲਾਂ ਤੋਂ ਪਰੇਸ਼ਾਨ ਸੀ ਕਿ ਜੇਕਰ ਕੁੜੀ ਹੋ ਗਈ ਤਾਂ ਫੇਰ। ਰੱਬ ਦੀ ਮਿਹਰ ਸਦਕਾ ਕੇਸਰੋ ਦੇ ਜੇਠਾ ਮੁੰਡਾ ਹੋ ਗਿਆ ਤਾਂ ਕੇਸਰੋ ਦੀ ਸੱਸ ਦੀ ਮੁਰਾਦ ਪੂਰੀ ਹੋ ਗਈ। ਉਹ ਪਿੰਡ ਵਿੱਚ ਕਹਿੰਦੀ ਫਿਰੇ ਕਿ ਮੇਰੀ ਨੂੰਹ ਵੀ ਮੇਰੇ ਵਾਂਗ ਕਿਸਮਤ ਵਾਲੀ ਹੈ, ਜੇਠਾ ਹੀ ਪੁੱਤ ਹੋ ਗਿਆ। ਕੇਸਰੋ ਵੀ ਖੁਸ਼ ਸੀ ਕਿ ਚਲੋ ਮੁੰਡਾ ਹੋ ਗਿਆ, ਜੇ ਕਿਤੇ ਕੁੜੀ ਹੋ ਜਾਂਦੀ ਤਾਂ ਉਸਦੀ ਸੱਸ ਨੇ ਤਾਂ ਮਿਹਣੇ ਮਾਰ-ਮਾਰ ਕੇ ਉਸਦੇ ਧੜ ਤੇ ਮੁੰਡੀ ਨਹੀਂ ਛੱਡਣੀ ਸੀ। ਮੁੰਡਾ ਦੋ ਸਾਲ ਦਾ ਹੋਣ ਮਗਰੋਂ ਹੀ ਉਸਦੀ ਸੱਸ ਨੇ ਉਸਦੇ ਕੰਨ ਖਾ ਲਏ ਕਿ ਇੱਕ ਜਵਾਕ ਤਾਂ ਹੋਰ ਹੋਣਾ ਹੀ ਚਾਹੀਦਾ ਹੈ, ਇੱਕ ਤਾਂ ਵਿਹੜੇ ਵਿੱਚ ਰੁੱਖ ਵੀ ਚੰਗਾ ਨਹੀਂ ਲੱਗਦਾ। ਕੇਸਰੋ ਕਦੇ-ਕਦੇ ਕੇਸਰ ਨੂੰ ਕਿਹਾ ਕਰਦੀ ਕਿ ਜੀ ਆਪਾਂ ਨਹੀਂ ਹੋਰ ਬੱਚਾ ਕਰਨਾ, ਪਰ ਕੇਸਰ ਕਹਿੰਦਾ ਕਿ ਤੂੰ ਇਹ ਗੱਲ ਮੈਨੂੰ ਨਹੀਂ ਬੇਬੇ ਨੂੰ ਸਮਝਾ। ਪਰ ਆਪਣੀ ਸੱਸ ਅੱਗੇ ਬੋਲਣ ਦੀ ਕੇਸਰੋ ਦੀ ਵੀ ਹਿੰਮਤ ਨਹੀਂ ਸੀ। ਉਸ ਦੀ ਆਪਣੀ ਸੱਸ ਅੱਗੇ ਇੱਕ ਨਾ ਚੱਲੀ। ਦੂਜੀ ਵਾਰ ਵੀ ਮੁੰਡਾ ਹੋ ਗਿਆ। ਕੇਸਰੋ ਦੀ ਸੱਸ ਬਹੁਤ ਖੁਸ਼ ਹੋਈ। ਉਸ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ ਸੀ। ਉਹ ਆਪਣੇ ਮਨ ਹੀ ਮਨ ਵਿੱਚ ਸੋਚਿਆ ਕਰਦੀ ਕਿ ਲੱਗਦਾ ਮੇਰੇ ਕੇਸਰ ਦੇ ਵੀ ਮੇਰੇ ਵਾਂਗ ਸੱਤ ਪੁੱਤ ਹੀ ਹੋਣਗੇ। ਉਧਰ ਕੇਸਰੋ ਸੋਚਦੀ ਕਿ ਹੁਣ ਤਾਂ ਕੰਨਾਂ ਨੂੰ ਹੱਥ ਲਾ ਲਏ ਕਿ ਮੈਂ ਹੁਣ ਹੋਰ ਬੱਚਾ ਨਹੀਂ ਕਰਾਂਗੀ, ਭਾਵੇਂ ਜੋ ਮਰਜ਼ੀ ਹੋਵੇ। ਹੁਣ ਦੀ ਵਾਰ ਭਾਵੇਂ ਉਸ ਨੂੰ ਆਪਣੀ ਸੱਸ ਨਾਲ ਲੜਨਾ ਹੀ ਪਵੇ। ਬੇਬੇ ਜੀ ਹੋਰਾਂ ਦਾ ਵਕਤ ਕੁਝ ਹੋਰ ਸੀ, ਹੁਣ ਸਮਾਂ ਬਦਲ ਗਿਆ ਹੈ। ਉਹ ਆਪਣੇ ਦੋਵੇਂ ਬੱਚਿਆਂ ਦੀ ਚੰਗੀ ਪਰਵਰਿਸ਼ ਕਰੇਗੀ, ਪਰ ਦਾਤਾ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਤੀਜੀ ਵਾਰ ਤਾਂ ਕੇਸਰੋ ਨੂੰ ਆਪ ਹੀ ਪਤਾ ਨਾ ਲੱਗਿਆ ਕਿ ਉਸ ਨੂੰ ਕਦੋਂ ਦਿਨ ਟੱਪ ਗਏ। ਉਸ ਦੀ ਸੱਸ ਸਾਰਾ ਦਿਨ ਘੁੰਮਦੀ ਰਹਿੰਦੀ, ਬੱਚਿਆਂ ਦਾ ਖਿਆਲ ਉਸ ਨੂੰ ਆਪ ਹੀ ਰੱਖਣਾ ਪੈਂਦਾ। ਗਰੀਬੀ ਨੇ ਤੇ ਜਵਾਕਾਂ ਨੇ ਉਸ ਦੀ ਮੱਤ ਮਾਰ ਦਿੱਤੀ ਸੀ। ਜਦੋਂ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਸ ਦੇ ਢਿੱਡ ਵਿੱਚ ਇੱਕ ਜਿੰਦ ਹੋਰ ਪਲ ਰਹੀ ਹੈ, ਪਹਿਲਾਂ ਤਾਂ ਉਸਨੇ ਆਪਣੀ ਸੱਸ ਨੂੰ ਕੁਝ ਨਾ ਦੱਸਿਆ, ਸਗੋਂ ਉਸਨੇ ਬਹੁਤ ਗਰਮ ਚੀਜ਼ਾਂ ਖਾਈਆਂ ਤੇ ਗਰਮ ਕਾੜ੍ਹੇ ਵੀ ਪੀਤੇ, ਪਰ ਕੋਈ ਅਸਰ ਨਾ ਹੋਇਆ। ਰੱਬ ਦੀ ਰਜ਼ਾ ਤਾਂ ਕੁਝ ਹੋਰ ਹੀ ਸੀ। ਉਸਨੇ ਇਸ ਬਾਰੇ ਕੇਸਰ ਨਾਲ ਗੱਲ ਕੀਤੀ, ਪਰ ਉਸ ਉੱਤੇ ਤਾਂ ਕੋਈ ਅਸਰ ਹੀ ਨਹੀਂ ਸੀ। ਉਸ ਨੂੰ ਲੱਗਦਾ ਹੈ ਕਿ ਨਿਆਣੇ ਜੰਮਣਾ ਪਾਲਣਾ ਬਸ ਔਰਤ ਦਾ ਹੀ ਕੰਮ ਹੈ। ਕੇਸਰੋ ਨੂੰ ਉਸ ਦੀ ਇਸ ਨਾਸਮਝੀ ਤੇ ਖਿਝ ਵੀ ਆਉਂਦੀ। ਜਦੋਂ ਕੇਸਰੋ ਨੇ ਆਪਣੀ ਸੱਸ ਨੂੰ ਦੱਸਿਆ ਤਾਂ ਉਹ ਤਾਂ ਦੋਵੇਂ ਹੱਥ ਜੋੜ ਵਾਹਿਗੁਰੂ ਦਾ ਸ਼ੁਕਰ ਮਨਾਉਣ ਲੱਗੀ ਕਿ ਹੇ ਦਾਤਿਆ, ਤੇਰੀਆਂ ਮਿਹਰਾਂ ਐਵੇਂ ਹੀ ਰਹਿਣ। ਪਰ ਕੇਸਰੋ ਮਨ ਹੀ ਮਨ ਪਰੇਸ਼ਾਨ ਸੀ ਕਿ ਕਮਾਈ ਘੱਟ ਹੈ ਤੇ ਉਸ ਦਾ ਪਰਿਵਾਰ ਵਧਦਾ ਜਾ ਰਿਹਾ ਹੈ। ਕਈ ਵਾਰ ਉਸ ਨੂੰ ਕੇਸਰ ਤੇ ਵੀ ਤਰਸ ਆਉਂਦਾ ਕਿ ਸਾਰੀ ਦਿਹਾੜੀ ਕਿੰਨੀ ਮਿਹਨਤ ਕਰਦਾ ਹੈ, ਤਾਂ ਕਿਤੇ ਜਾ ਕੇ ਦੋ ਵਕਤ ਦੀ ਰੋਟੀ ਮਿਲਦੀ ਹੈ। ਹੁਣ ਦੀ ਵਾਰ ਉਸ ਦੇ ਜੋੜੇ ਬੱਚੇ ਹੋਏ, ਬਹੁਤ ਸੋਹਣੀ ਕੁੜੀ ਤੇ ਇੱਕ ਮੁੰਡਾ।
ਉਸ ਨੂੰ ਪਤਾ ਸੀ ਕਿ ਚਾਰ ਜਵਾਕਾਂ ਨੂੰ ਚੰਗਾ ਖਿਲਾਉਣਾ ਪਿਲਾਉਣਾ ਸੌਖਾ ਨਹੀਂ ਹੈ। ਇਕੱਲੇ ਕੇਸਰ ਦੀ ਕਮਾਈ ਨਾਲ ਤਾਂ ਬਿਲਕੁਲ ਵੀ ਨਹੀਂ। ਉਹ ਨਿੱਕੀ ਨਿੱਕੀ ਚੀਜ਼ ਲਈ ਆਪਣੇ ਬੱਚਿਆਂ ਨੂੰ ਸਹਿਕਦਿਆਂ ਨਹੀਂ ਦੇਖ ਸਕਦੀ ਸੀ। ਬੱਚੇ ਥੋੜ੍ਹੇ ਵੱਡੇ ਹੋਏ ਤਾਂ ਹੀ ਉਸਨੇ ਕੇਸਰ ਨਾਲ ਆਪ ਕੰਮ ਤੇ ਜਾਣ ਦਾ ਵਿਚਾਰ ਕੀਤਾ। ਪਰ ਘਰ ਵਿੱਚ ਨਿੱਤ ਦਾ ਕਲੇਸ਼ ਰਹਿਣ ਲੱਗ ਗਿਆ ਸੀ। ਉਸ ਦੀ ਸੱਸ ਤਾਂ ਉਸਨੂੰ ਸਾਰਾ ਦਿਨ ਅੱਖਾਂ ਪਾੜ-ਪਾੜ ਕੇ ਦੇਖਦੀ ਕਿ ਕਿਵੇਂ ਬਾਹਰ ਘੁੰਮਣ ਦੀ ਅੱਗ ਲੱਗੀ ਹੈ। ਉਸਨੇ ਕੇਸਰ ਅਤੇ ਆਪਣੀ ਸੱਸ ਨੂੰ ਮਿੰਨਤ ਨਾਲ ਕਿਹਾ ਕਿ ਜੇਕਰ ਉਹਨਾਂ ਨੂੰ ਸਹੀ ਨਹੀਂ ਲੱਗ ਰਿਹਾ ਤਾਂ ਉਹ ਬਾਹਰ ਕੰਮ ਕਰਨ ਬਿਲਕੁਲ ਨਹੀਂ ਜਾਵੇਗੀ, ਬਸ ਇੱਕ ਮਹੀਨੇ ਲਈ ਇਜਾਜ਼ਤ ਦੇ ਦੇਵੋ। ਕੇਸਰ ਨੇ ਅਣਮਨੇ ਜਿਹੇ ਮਨ ਨਾਲ ਕਿਹਾ ਕਿ ਜਿਵੇਂ ਬੇਬੇ ਆਖੇਗੀ, ਅਤੇ ਇਹ ਸੁਣ ਉਸ ਦੀ ਸੱਸ ਥੋੜ੍ਹੀ ਦੇਰ ਲਈ ਚੁੱਪ ਕਰ ਗਈ। ਫਿਰ ਕੁਝ ਸੋਚ ਕੇ ਬੋਲੀ ਕਿ ਚੱਲ ਉਤਾਰ ਲੈਣ ਦੇ ਆਪਣਾ ਚਾਅ। ਪਰ ਕੇਸਰੋ ਕਾਫੀ ਖੁਸ਼ ਸੀ। ਉਸ ਨੂੰ ਬਾਹਰ ਘੁੰਮਣ ਦਾ ਸ਼ੌਕ ਬਿਲਕੁਲ ਨਹੀਂ ਸੀ। ਬਸ ਉਹ ਇਹ ਸਭ ਆਪਣੇ ਬੱਚਿਆਂ ਲਈ ਕਰ ਰਹੀ ਸੀ। ਘਰ ਦੀ ਹਾਲਤ ਵਿੱਚ ਵੀ ਵੀਹ ਕੁ ਦਿਨਾਂ ਵਿੱਚ ਹੀ ਫਰਕ ਪੈ ਗਿਆ। ਕੇਸਰ ਦੇ ਹੱਥ ਵਿੱਚ ਹੁਣ ਹਰ ਰੋਜ਼ ਦੁੱਗਣੇ ਪੈਸੇ ਹੁੰਦੇ ਸੀ। ਉਸ ਦੀ ਸੱਸ ਨੂੰ ਵੀ ਮਹਿਸੂਸ ਹੋਇਆ ਕਿ ਕੇਸਰੋ ਦੇ ਕੰਮ ਤੇ ਜਾਣ ਕਰਕੇ ਕਮਾਈ ਵਿੱਚ ਤਾਂ ਫਰਕ ਪਿਆ ਹੈ। ਹੁਣ ਉਹ ਦੋਵੇਂ ਜੀਅ ਸਵੇਰੇ ਹੀ ਦਿਹਾੜੀ ਤੇ ਚਲੇ ਜਾਂਦੇ। ਉਸ ਦੀ ਸੱਸ ਬੱਚਿਆਂ ਦਾ ਤੇ ਇੱਕ ਮਰੀ ਜਿਹੀ ਗਾਂ ਜੋ ਦੁੱਧ ਪੀਣ ਲਈ ਰੱਖੀ ਹੋਈ ਸੀ, ਉਸ ਦਾ ਖਿਆਲ ਰੱਖਦੀ। ਸਭ ਕੁਝ ਠੀਕ ਚੱਲ ਰਿਹਾ ਸੀ। ਵੱਡੇ ਦੋ ਮੁੰਡੇ ਸਕੂਲ ਜਾਣ ਲੱਗ ਗਏ ਸੀ। ਕੇਸਰ ਅਤੇ ਉਸ ਦੀ ਮਾਂ ਨੇ ਮੁੜ ਉਸ ਨੂੰ ਕੰਮ ਤੇ ਜਾਣ ਤੋਂ ਮਨ੍ਹਾ ਨਹੀਂ ਕੀਤਾ। ਪਰ ਹੁਣ ਕੇਸਰ ਇੰਨਾ ਸੁਆਰਥੀ ਹੋ ਜਾਵੇਗਾ, ਕੇਸਰੋ ਨੇ ਤਾਂ ਕਦੇ ਸੋਚਿਆ ਤੱਕ ਨਹੀਂ ਸੀ। ਕੇਸਰੋ ਉਂਗਲੀਆਂ ਤੇ ਦਿਨ ਗਿਣ ਰਹੀ ਸੀ। ਪੂਰੇ ਬਾਰਾਂ ਦਿਨ ਉੱਤੇ ਹੋ ਗਏ ਸੀ, ਪਰ ਕੇਸਰੋ ਨੂੰ ਮਹੀਨਾ ਨਹੀਂ ਆਇਆ ਸੀ। ਉਹ ਘਬਰਾ ਰਹੀ ਸੀ ਕਿ ਕੀ ਪਤਾ ਹੁਣ ਵੀ ਪਹਿਲਾਂ ਵਾਂਗ ਬੱਚਾ ਠਹਿਰ ਜਾਵੇ ਤੇ ਪਤਾ ਵੀ ਨਾ ਲੱਗੇ। ਨਹੀਂ ਨਹੀਂ, ਹੁਣ ਉਹ ਇਹ ਗਲਤੀ ਦੁਬਾਰਾ ਦੁਹਰਾਉਣਾ ਨਹੀਂ ਚਾਹੁੰਦੀ ਸੀ। ਇਸ ਲਈ ਤਾਂ ਉਹ ਬਿਸਤਰ ਤੇ ਪਈ ਪਈ ਤੜਪ ਰਹੀ ਸੀ। ਦਿਨ 'ਚ ਵੀ ਉਹ ਬਹੁਤ ਬੇਚੈਨ ਰਹਿੰਦੀ। ਉਸ ਦਾ ਕੰਮ ਕਰਨ ਨੂੰ ਵੀ ਭੋਰਾ ਜੀਅ ਨਾ ਕਰਦਾ। ਪਰ ਕੇਸਰ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਸੀ। ਉਹ ਆਰਾਮ ਨਾਲ ਸੁੱਤਾ ਪਿਆ ਸੀ। ਉਸਨੇ ਕੇਸਰ ਨੂੰ ਕਈ ਵਾਰ ਹਸਪਤਾਲ ਜਾ ਕੇ ਜਾਂਚ ਕਰਵਾਉਣ ਲਈ ਕਿਹਾ, ਪਰ ਕੇਸਰ ਨਾ ਹੀ ਉਸ ਦੇ ਨਾਲ ਚੱਲਣ ਨੂੰ ਤਿਆਰ ਸੀ ਤੇ ਨਾ ਹੀ ਉਸ ਨੂੰ ਇਕੱਲੀ ਨੂੰ ਹੀ ਜਾਣ ਦਿੰਦਾ ਸੀ। ਉਸ ਨੂੰ ਇਹ ਸੀ ਕਿ ਦਿਹਾੜੀ ਖਰਾਬ ਹੁੰਦੀ ਹੈ, ਫੇਰ ਅੱਜ-ਕੱਲ੍ਹ ਸੌਖੇ ਕਿਤੇ ਕੰਮ ਵੀ ਨਹੀਂ ਮਿਲਦੇ। ਕੇਸਰੋ ਉਸ ਦੇ ਇਸ ਜਵਾਬ ਤੋਂ ਸਿਰ ਤੋਂ ਲੈ ਕੇ ਪੈਰਾਂ ਤੱਕ ਸੜੀ ਪਈ ਸੀ। ਕੇਸਰੋ ਦੀ ਮਾਨਸਿਕ ਹਾਲਤ ਦਾ ਕੇਸਰ ਨੂੰ ਕੋਈ ਅੰਦਾਜ਼ਾ ਹੀ ਨਹੀਂ ਸੀ। ਉਸ ਲਈ ਬੱਚੇ ਪੈਦਾ ਕਰਨਾ ਇੱਕ ਖੇਡ ਸੀ। ਕੇਸਰੋ ਨੂੰ ਬੇਫਿਕਰ ਪਏ ਕੇਸਰ ਤੇ ਬਹੁਤ ਗੁੱਸਾ ਆ ਰਿਹਾ ਸੀ। ਅਖੀਰ ਉਸਨੇ ਇਸ ਗੱਲ ਦਾ ਜ਼ਿਕਰ ਸਵੇਰੇ ਆਪਣੀ ਸੱਸ ਨਾਲ ਕਰਨ ਦਾ ਫੈਸਲਾ ਕੀਤਾ। ਜਦੋਂ ਸਵੇਰ ਹੋਈ ਤਾਂ ਉਸ ਦਾ ਵਿਚਾਰ ਇੱਕਦਮ ਬਦਲ ਗਿਆ। ਉਹ ਜਾਣਦੀ ਸੀ ਕਿ ਉਸ ਦੀ ਸੱਸ ਨੇ ਆਪਣੀ ਉਹੀ ਪੁਰਾਣੀ ਕਹਾਣੀ ਛੇੜ ਲੈਣੀ ਹੈ ਕਿ ਲੈ ਫਿਰ ਕੀ ਹੋਇਆ, ਤੂੰ ਤਾਂ ਕਰਮਾਂ ਵਾਲੀ ਐ, ਮੇਰੇ ਵੀ ਤਾਂ ਸੱਤ ਪੁੱਤ ਸੀ।
ਉਸ ਨੂੰ ਲੱਗਿਆ ਕਿ ਆਪਣੀ ਸੱਸ ਨੂੰ ਦੱਸ ਕੇ ਕਿਤੇ ਹੋਰ ਪੰਗਾ ਨਾ ਪਾ ਲਵੇ ਤੇ ਗੱਲ ਵਿਗੜ ਜਾਵੇ। ਇਹ ਸੋਚ ਉਹ ਘਬਰਾ ਗਈ। ਉਹ ਹੋਰ ਬੱਚਾ ਬਿਲਕੁਲ ਵੀ ਨਹੀਂ ਚਾਹੁੰਦੀ ਸੀ, ਇਸ ਲਈ ਉਸਨੇ ਆਪਣੀ ਸੱਸ ਨੂੰ ਕੁਝ ਵੀ ਨਾ ਦੱਸਿਆ। ਉਸਨੇ ਚੁੱਪਚਾਪ ਕਾੜ੍ਹਾ ਬਣਾ ਕੇ ਪੀਤਾ ਤੇ ਕੰਮ ਤੇ ਚਲੀ ਗਈ। ਪਰ ਉਸ ਦਾ ਧਿਆਨ ਕੰਮ 'ਚ ਬਿਲਕੁਲ ਵੀ ਨਹੀਂ ਸੀ। ਆਪਣੀ ਬੇਬਸੀ ਤੇ ਉਹ ਝੂਰਦੀ ਰਹਿੰਦੀ। ਕਈ ਵਾਰ ਆਪਣੀ ਖਿਝ ਬੱਚਿਆਂ ਤੇ ਕੱਢ ਦਿੰਦੀ। ਤੀਜੇ ਕੁ ਦਿਨ ਰਿਸ਼ਤੇਦਾਰੀ 'ਚ ਕਿਸੇ ਦੀ ਮੌਤ ਹੋ ਗਈ। ਅਚਾਨਕ ਕੇਸਰ ਨੂੰ ਆਪਣੀ ਮਾਂ ਨੂੰ ਲੈ ਕੇ ਉੱਥੇ ਜਾਣਾ ਪਿਆ। ਉਸ ਨੂੰ ਗੁੱਸਾ ਆਇਆ ਕਿ ਹੁਣ ਦਿਹਾੜੀ ਨਹੀਂ ਟੁੱਟਣੀ, ਪਰ ਕੇਸਰੋ ਨੇ ਮੌਕਾ ਤਾੜ ਲਿਆ। ਉਹ ਵੀ ਉਸ ਦਿਨ ਦਿਹਾੜੀ ਤੇ ਨਹੀਂ ਗਈ। ਬੱਚਿਆਂ ਨੂੰ ਸਕੂਲ ਭੇਜ ਕੇ ਉਹ ਆਪ ਨਿੱਕੀ ਕੁੜੀ ਤੇ ਮੁੰਡੇ ਨੂੰ ਲੈ ਕੇ ਪੈਦਲ ਹੀ ਨਾਲ ਦੇ ਪਿੰਡ ਸਰਕਾਰੀ ਹਸਪਤਾਲ ਵੱਲ ਚਲੀ ਗਈ। ਉਸ ਨੂੰ ਇਹ ਸੀ ਕਿ ਜੇਕਰ ਕਿਸੇ ਨੇ ਉਸ ਦੇ ਜਾਣ ਦੀ ਖ਼ਬਰ ਕੇਸਰ ਨੂੰ ਦੇ ਵੀ ਦਿੱਤੀ ਤਾਂ ਉਹ ਨਿੱਕੀ ਕੁੜੀ ਦੀ ਬਿਮਾਰੀ ਦਾ ਬਹਾਨਾ ਲਗਾ ਦੇਵੇਗੀ। ਰਸਤੇ ਵਿੱਚ ਜਾਂਦਿਆਂ ਤਰ੍ਹਾਂ-ਤਰ੍ਹਾਂ ਦੇ ਖਿਆਲ ਉਸ ਦੇ ਮਨ ਵਿੱਚ ਆ ਰਹੇ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਹਸਪਤਾਲ 'ਚ ਡਾਕਟਰਨੀ ਨੇ ਉਸ ਦੀ ਜਾਂਚ ਕੀਤੀ ਤੇ ਕਿਹਾ ਕਿ ਜ਼ਰੂਰੀ ਨਹੀਂ ਕਿ ਉਹ ਪ੍ਰੈਗਨੈਂਟ ਹੀ ਹੋਵੇ, ਕਈ ਵਾਰ ਖੂਨ ਦੀ ਕਮੀ ਕਰਕੇ ਮਹੀਨਾ ਦੇਰ ਨਾਲ ਆ ਸਕਦਾ ਹੈ। ਕੇਸਰੋ ਦੇ ਦਿਲ ਨੂੰ ਭੋਰਾ ਵੀ ਸੰਤੁਸ਼ਟੀ ਨਹੀਂ ਹੋਈ। ਕੇਸਰੋ ਨੇ ਆਪਣੀ ਨਿੱਕੀ ਕੁੜੀ ਤੇ ਮੁੰਡੇ ਦੇ ਹੋਣ ਬਾਰੇ ਦੱਸਿਆ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਸੀ। ਉਸਨੇ ਡਾਕਟਰਨੀ ਨੂੰ ਦਵਾਈ ਦੇਣ ਬਾਰੇ ਕਿਹਾ। ਡਾਕਟਰਨੀ ਨੇ ਕਿਹਾ ਕਿ ਐਵੇਂ ਬਿਨਾਂ ਟੈਸਟ ਕੀਤੇ ਉਹ ਦਵਾਈ ਨਹੀਂ ਦੇ ਸਕਦੀ। ਨਰਸ ਨੇ ਉਸ ਨੂੰ ਖਾਲੀ ਪੇਟ ਪਿਸ਼ਾਬ ਲਿਆਉਣ ਲਈ ਕਿਹਾ ਤੇ ਇੱਕ ਸ਼ੀਸ਼ੀ ਦੇ ਦਿੱਤੀ। ਕੇਸਰੋ ਘਰ ਵਾਪਸ ਆ ਗਈ। ਉਸ ਨੂੰ ਆਪਣਾ ਜਾਣਾ ਬੇਕਾਰ ਹੀ ਲੱਗਿਆ। ਉਸ ਦੀ ਬੇਚੈਨੀ ਘੱਟ ਨਹੀਂ ਹੋਈ, ਸਗੋਂ ਹੋਰ ਵੱਧ ਗਈ ਸੀ, ਕਿਉਂਕਿ ਅਗਲੇ ਦਿਨ ਸ਼ਨੀਵਾਰ ਤੇ ਐਤਵਾਰ ਸੀ। ਉਹ ਸੋਚ ਰਹੀ ਸੀ ਕਿ ਇੱਕ ਵਾਰ ਤਾਂ ਬਹਾਨੇ ਨਾਲ ਹਸਪਤਾਲ ਜਾ ਆਈ, ਪਰ ਹੁਣ ਇਹ ਸੋਚ ਉਹ ਹੋਰ ਪਰੇਸ਼ਾਨ ਹੋ ਗਈ। ਉਸ ਦੇ ਦਿਲ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਜਾ ਰਹੇ ਸੀ। ਉਹ ਕਦੇ ਸੋਚਦੀ ਕਿ ਉਹ ਆਪ ਨਹੀਂ ਜਾਵੇਗੀ, ਕੇਸਰ ਨੂੰ ਸ਼ੀਸ਼ੀ ਦੇ ਕੇ ਭੇਜ ਦੇਵੇਗੀ। ਕਦੇ ਸੋਚਦੀ ਕਿ ਨਹੀਂ ਨਹੀਂ, ਕੇਸਰ ਨੂੰ ਪਤਾ ਲੱਗ ਜਾਵੇਗਾ ਕਿ ਮੈਂ ਹਸਪਤਾਲ ਗਈ ਸੀ ਤਾਂ ਘਰ ਵਿੱਚ ਕਲੇਸ਼ ਹੋਵੇਗਾ। ਫਿਰ ਉਸ ਨੂੰ ਖਿਆਲ ਆਇਆ ਕਿ ਪਿਛਲੀ ਗਲੀ ਵਿੱਚ ਇੱਕ ਮੁੰਡਾ ਉਸੇ ਹਸਪਤਾਲ ਵਿੱਚ ਪਰਚੀ ਕੱਟਣ ਦਾ ਕੰਮ ਕਰਦਾ ਹੈ। ਉਸਨੇ ਸ਼ੀਸ਼ੀ ਉਸ ਨੂੰ ਦੇਣ ਦਾ ਵਿਚਾਰ ਕੀਤਾ, ਪਰ ਜੇ ਉਸਨੇ ਮਨ੍ਹਾ ਕਰ ਦਿੱਤਾ ਤਾਂ ਫਿਰ? ਕਦੇ ਉਹ ਆਪ ਹੀ ਜਾਣ ਦਾ ਵਿਚਾਰ ਕਰਦੀ ਅਤੇ ਦਿਲ ਨੂੰ ਤਸੱਲੀ ਦਿੰਦੀ ਕਿ ਜੇ ਕੁਝ ਹੋਇਆ ਤਾਂ ਉਹ ਨਾਲ ਦੀ ਨਾਲ ਦਵਾਈ ਵੀ ਲੈ ਆਵੇਗੀ, ਪਰ ਉਹ ਜਾਵੇ ਤਾਂ ਜਾਵੇ ਕਿਵੇਂ? ਐਵੇਂ ਦੀਆਂ ਸੋਚਾਂ ਨਾਲ ਦੋ ਰਾਤਾਂ ਉਹ ਚੰਗੀ ਤਰ੍ਹਾਂ ਸੌਂ ਵੀ ਨਾ ਸਕੀ। ਸੋਮਵਾਰ ਨੂੰ ਜਦੋਂ ਉਹ ਸਵੇਰ ਵੇਲੇ ਦੀ ਰੋਟੀ ਬਣਾ ਰਹੀ ਸੀ ਤਾਂ ਉਸ ਨੂੰ ਅਜੀਬ ਜਿਹਾ ਦਰਦ ਮਹਿਸੂਸ ਹੋਇਆ। ਉਸ ਦਾ ਇਹ ਦਰਦ ਲਗਾਤਾਰ ਵਧ ਹੀ ਰਿਹਾ ਸੀ। ਉਹ ਸਮਝ ਗਈ ਸੀ ਕਿ ਉਸ ਨੂੰ ਮਹੀਨਾ ਆ ਗਿਆ ਹੈ। ਉਹ ਬਹੁਤ ਖੁਸ਼ ਹੋਈ। ਥੋੜ੍ਹੀ ਦੇਰ ਬਾਅਦ ਉਸ ਦੇ ਸਾਰੇ ਬਦਨ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਤੇ ਉਸ ਦੀ ਤਕਲੀਫ਼ ਲਗਾਤਾਰ ਵਧ ਹੀ ਰਹੀ ਸੀ, ਪਰ ਇਹ ਦਰਦ ਉਸ ਦੀ ਖੁਸ਼ੀ ਦੇ ਸਾਹਮਣੇ ਕੁਝ ਵੀ ਨਹੀਂ ਸੀ। ਉਹ ਦਰਦ ਦੀ ਪਰਵਾਹ ਨਾ ਕਰਦੇ ਹੋਏ ਨਿੰਮੀ ਜਿਹੀ ਮੁਸਕਾਨ ਲੈ ਕੇ ਕੰਮ ਤੇ ਵੀ ਚਲੀ ਗਈ।
ਸਾਰੀ ਤਕਲੀਫ, ਸਾਰੀ ਬੇਚੈਨੀ ਜੋ ਉਹ ਪਿਛਲੇ ਕਈ ਦਿਨਾਂ ਤੋਂ ਇਕੱਲੀ ਹੀ ਹੰਢਾ ਰਹੀ ਸੀ, ਪਲਾਂ ਵਿੱਚ ਹੀ ਭੁੱਲ ਗਈ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਅੱਜ ਤਾਂ ਉਹ ਸਕੂਨ ਦੀ ਨੀਂਦ ਸੌਂਵੇਗੀ। ਦੋਸਤੋ, ਤੁਸੀਂ ਸੁਣੀ ਕਹਾਣੀ ਸਕੂਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।